ਕਹਿੰਦੇ ਕਿ ਲੋੜ ਪੈ ਗਈ ਇੱਕ ਦੂਜੇ ਦੇ ਹੱਕ 'ਚ ਖੜਾਂਗੇ, ਜਿਹੜੇ ਹੱਥੋਂ ਰੋਟੀ ਖੋਹੰਦੇ ਨੇ ਉਹ ਹੱਥ 'ਚ ਫੜਾਂਗੇ। ਔਰ ਸਰਕਾਰ ਕਹਿੰਦੀ ਕਿ ਦੱਬ ਲੈ ਦੱਬ ਲੈ, ਪਰ ਕਿਸਾਨ ਕਹਿੰਦੇ ਚਿੱਤ ਡੋਲਿਆ ਨਹੀਂ ਹਾਲੇ ਹੌਸਲੇ ਨਾਲ ਲੜਾਂਗੇ, ਚਿੱਤ ਡੋਲਿਆ ਨਹੀਂ ਹਾਲੇ ਹੌਸਲੇ ਨਾਲ ਲੜਾਂਗੇ। ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਰੇਸ਼ ਸਿੰਘ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਮਹਾਲੋਂ ਬਾਈਪਾਸ ਤੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਇਕੱਠ ਹੋ ਚੁੱਕਾ ਹੈ। ਕਿਸਾਨਾਂ ਨੂੰ ਜਿਹੜੀ ਇਹ ਮਜਬੂਰੀ ਪੈ ਗਈ ਹੈ, ਕਿਉਂਕਿ ਲੈਂਡ ਪੁਲਿੰਗ ਪਾਲਿਸੀ ਜਿਹੜੀ ਲਿਆਂਦੀ ਗਈ ਹੈ ਸਰਕਾਰ ਵੱਲੋਂ, ਉਹਦੇ ਵਿਰੋਧ ਵਿੱਚ ਇਹ ਮਜਬੂਰੀ 'ਚ ਕਮਰ ਕੱਸੇ ਕਰਨੇ ਪਏ ਆ। ਹਾਲਾਂਕਿ ਸਰਕਾਰ ਨੇ ਪਹਿਲਾਂ ਕੰਬਣੀ ਕਿਸਾਨਾਂ ਨੂੰ ਛੇੜੀ ਸੀ, ਹੁਣ ਕਿਸਾਨ ਜਿਹੜੇ ਆ ਉਹ ਕੰਬਣੀ ਛੇੜਨ ਨੂੰ ਸਰਕਾਰ ਨੂੰ ਤਿਆਰ ਨੇ। ਬੈਂਸ ਸਾਹਿਬ ਇੱਥੇ ਮੌਜੂਦ ਨੇ, ਰਟੈਂਡਾ ਸਾਹਿਬ ਨੇ, ਕਿਸਾਨ ਆਗੂ ਹੋਰ ਬਹੁਤ ਸਾਰੇ ਨੇ, ਮਹਾਲੋਂ ਪਿੰਡ ਤੋਂ ਵੀ ਨੇ ਸੱਜਣ ਬਹੁਤ ਸਾਰੇ। ਸਰ ਨੂੰ ਇੱਕ ਇੱਕ ਕਰਕੇ ਗੱਲਬਾਤ ਕਰਾਂਗੇ। ਬੈਂਸ ਸਾਹਿਬ ਤੋਂ ਪਹਿਲਾਂ ਪੁੱਛ ਰਹੇ ਨੇ, ਬੈਂਸ ਸਾਹਿਬ ਅੱਜ ਪਹੁੰਚੇ ਹੋ ਇੱਥੇ ਔਰ ਸਰਕਾਰ ਦੇ ਖਿਲਾਫ ਜਿਹੜਾ ਅੱਜ ਰੋਸ ਪ੍ਰਦਰਸ਼ਨ ਹੋਣਾ ਹੈ, ਉਹਦਾ ਮੁੱਖ ਕਾਰਨ ਕੀ ਸਮਝਦੇ ਆ?
ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਹੈ। ਦੇਖੋ, ਮੁੱਖ ਕਾਰਨ ਜਿੰਨੇ ਵੀ ਸਰਕਾਰਾਂ ਬਣਦੀਆਂ ਆ ਜਿਹੜੀਆਂ, ਉਹ ਜਿੰਨਾ ਚਿਰ ਤਾਂ ਵੋਟਾਂ ਮੰਗਦੀਆਂ ਉਨਾ ਚਿਰ ਲੋਕਾਂ ਦੀਆਂ ਰਹਿੰਦੀਆਂ, ਬਾਅਦ ਚ ਉਹ ਸਾਰੀਆਂ ਵੱਡਿਆਂ ਘਰਾਣਿਆਂ ਦੀਆਂ ਬਣ ਜਾਂਦੀਆਂ, ਕਾਰਪੋਰੇਟਾਂ ਦੀਆਂ ਬਣ ਜਾਂਦੀਆਂ ਆ। ਇਸੇ ਤਰ੍ਹਾਂ ਲੋਕਾਂ ਨੂੰ ਬੜਾ ਚਾਅ ਸੀਗਾ ਵੀ ਇਹ ਸਾਡਾ ਨੁਮਾਇੰਦਾ ਆ ਗਿਆ ਆ। ਸਾਨੂੰ ਉਸ ਵੇਲੇ ਵੀ ਪਤਾ ਸੀਗਾ, ਅੱਜ ਵੀ ਉਹੀ ਸਟੈਂਡ ਹੈ ਸਾਡਾ ਵੀ ਇਹ ਭਾਜਪਾ ਦੀ ਬੀ ਟੀਮ ਹੈ ਔਰ ਭਾਜਪਾ ਨਾਲੋਂ ਵੀ ਵੱਧ ਕੇ ਜਿਹੜੇ ਉਹ ਕੰਮ ਕਰੂਗੀ। ਔਰ ਜਿਹੜੀ ਲੈਂਡ ਪੂਲਿੰਗ ਪਾਲਿਸੀ, ਅੱਗੇ ਜ਼ਮੀਨਾਂ ਅਕਵਾਇਰ ਹੁੰਦੀਆਂ ਦੀਆਂ, ਲੋਕਾਂ ਨੂੰ ਪੈਸੇ ਮਿਲ ਜਾਂਦੇ ਨੇ, ਕਰੋੜਾਂ ਰੁਪਈਏ, ਲੋਕ ਆਪਣੀ ਜ਼ਮੀਨ ਗਾਂਹ ਦਿਖਾ ਲੈਂਦਾ। ਇਸ ਬੰਦੇ ਨੇ ਦੇਣਾ ਵੀ ਕੱਖ ਨਹੀਂ, ਜ਼ਮੀਨ ਵੀ ਸਾਡੀ ਲੈ ਜਾਣੀ ਆ, ਸਾਡੀ ਖੇਤੀ ਵੀ ਖਤਮ ਕਰ ਦੇਣੀ ਆ। ਔਰ ਨਾਲ ਦੀ ਨਾਲ ਇਹਨੂੰ ਭਰਮ ਸੀਗਾ ਬਈ ਸ਼ਾਇਦ ਜਿਹੜੇ ਕਿਸਾਨ ਆ ਹੁਣ ਖਿੰਡ ਪੁੰਡ ਗਏ ਆ, ਅੱਜ ਉਹਦੇ ਭਰਮ ਭੁਲੇਖੇ ਸਾਰੇ ਜਿਹੜੇ ਆ ਨਾ ਉਹ ਕੱਢ ਦੇਣੇ ਆ ਪੂਰੇ ਪੰਜਾਬ ਦੇ ਵਿੱਚ। ਜਿੱਥੇ ਅੱਜ ਅਸੀਂ ਹਜ਼ਾਰਾਂ ਦੀ ਗਿਣਤੀ ਟਰੈਕਟਰ ਇਕੱਠੇ ਹੋਏ ਆ, ਏਦਾਂ ਹੀ ਸਾਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਹਰ ਤਹਿਸੀਲ ਦੇ ਵਿੱਚ ਇੱਦਾਂ ਇਕੱਠ ਹੋਣੇ ਆ ਔਰ ਧੂੜ ਚਟਾ ਕੇ ਛੱਡਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ। ਜਿੱਦਾਂ ਅਸੀਂ ਭਾਜਪਾ ਦੀਆਂ ਪਿਛਲੇ ਇਲੈਕਸ਼ਨ ਦੇ ਵਿੱਚ ਰੇਸਾਂ ਲਵਾਈਆਂ ਨਾ ਪਿੰਡਾਂ ਦੇ ਵਿੱਚੋਂ, ਇਦਾਂ ਇਹਦੀਆਂ ਵੀ ਰੇਸਾਂ ਜਿਹੜੀਆਂ ਹੁਣ ਲੱਗਣੀਆਂ ਸ਼ੁਰੂ ਹੋ ਜਾਣੀਆਂ।
ਪਰ ਪੰਜਾਬ ਦੇ ਹਰਮਨ ਪਿਆਰੇ ਸੀਐਮ ਸਾਹਿਬ ਕਹਿੰਦੇ ਕਿ ਲੋਕ ਤਾਂ ਖੁਸ਼ ਹੀ ਬਹੁਤ ਆ, ਤੁਸੀਂ ਖੁਸ਼ ਨਹੀਂ ਆ?
ਅਸੀਂ ਤਾਂ ਕਹਿੰਦੇ ਆ ਉਹ ਖੁਸ਼ ਆ, ਜਿਹੜੇ ਖੁਸ਼ ਹੈਗੇ ਆ ਲੋਕ ਉਹਨਾਂ ਨੂੰ ਸਾਡੇ ਸਾਹਮਣੇ ਤਾਂ ਲਿਆਵੇ, ਫਿਰ ਪਤਾ ਲੱਗੂ ਖੁਸ਼ ਕਿੰਨੇ ਕੁ ਲੋਕ ਐ।
ਉਹ ਕਹਿੰਦੇ ਲੋਕਾਂ ਨੂੰ ਤੁਸੀਂ ਖੁੱਲੇ ਪੈਸੇ ਦੇਣੇ ਆ, ਚਿੰਤਾ ਕੋਈ ਗੱਲ ਨਹੀਂ।
ਕੋਈ ਪੈਸਾ ਨਹੀਂ ਦੇਣਾ ਆ। ਇਹਨਾਂ ਦੀ ਪਾਲਿਸੀ ਸਿਰਫ ਉਹ ਤੀਹ ਹਜ਼ਾਰ ਰੁਪਈਆ ਹੀ ਆ ਪਾਲਿਸੀ, ਅਸਲ ਪਾਲਿਸੀ 'ਚ। ਬਾਕੀ ਹੈਗਾ ਉਹ ਜਿਹੜਾ ਔਰਤਾਂ ਨੂੰ ਹਜ਼ਾਰ ਰੁਪਈਆ ਦੇਣ ਦਾ ਲਾਰਾ ਲਾਇਆ, ਉਹ ਲਾਰਾ ਹੀ ਆ। ਲੱਖ ਦੇਵਾਂਗੇ, ਸਵਾ ਲੱਖ ਦੇਵਾਂਗੇ, ਐਮਐਸਪੀ ਚੁਟਕੀ 'ਚ, ਇਹ ਸਭ ਉਹੀ ਕੁਛ ਹੈ।
ਐਮਐਸਪੀ
ਬਾਕੀ ਉਹ ਤੀਹ ਹਜ਼ਾਰ ਵਾਲਾ ਹੀ ਆ ਫਿਲਹਾਲ ਤਿੰਨ ਸਾਲ ਲਈ ਜਿਹੜਾ ਦੇਣਾ ਪਾਲਿਸੀ 'ਚ ਉਹੀ ਕੁਛ ਹੈ। ਔਰ ਬਾਅਦ 'ਚ ਪਤਾ ਨਹੀਂ ਕਦੋਂ ਇਹ ਜ਼ਮੀਨਾਂ ਸਾਰੀਆਂ, ਹਲੇ ਤੁਸੀਂ ਦੇਖ ਲਓ ਨਵਾਂ ਸ਼ਹਿਰ ਦੇ ਆਲੇ ਦੁਆਲੇ ਕਿੰਨਾ ਕੁਛ ਹੈ, ਨਵਾਂ ਸ਼ਹਿਰ ਵਿਕਸਿਤ ਹੋਣੇ ਵਾਲਾ ਆ।
ਹਜੇ ਨਵਾਂ ਸ਼ਹਿਰ ਨੂੰ ਵਿਕਸਿਤ ਕਰ ਲੈਣਾ।
ਰੇਲਵੇ ਰੋਡ ਤਾਂ ਬਣਦਾ ਨੇ।
ਰੇਲਵੇ ਰੋਡ ਦੇ ਲੋਕ ਲੋਕ ਰੇਲਵੇ ਰੋਡ ਬੰਦ ਕੀਤੀ ਨੂੰ ਦੋ ਮਹੀਨੇ ਹੋ ਗਏ। ਮੈਨੂੰ ਸ਼ਹਿਰ ਚੋਂ ਸੁਨੇਹੇ ਆ ਰਿਹਾ ਵੀ ਇਹਦੇ ਲਈ ਵੀ ਮੋਰਚਾ ਲਾਓ। ਮੈਂ ਕਿਹਾ ਕੋਈ ਨਹੀਂ, ਇਹਦੇ ਲਈ ਵੀ ਮੋਰਚਾ ਲੱਗ ਜਾਊਗਾ। ਜਾਣੀ ਹਾਲ ਇੰਨੇ ਸਾਰੇ ਸਾਰੇ ਸ਼ਹਿਰਾਂ ਦੇ ਮਾੜੇ ਆ। ਲੁਧਿਆਣੇ ਦਾ ਕਿੰਨਾ ਗੰਦ ਜਿਹੜਾ ਆ ਦਰਿਆਵਾਂ 'ਚ ਪੈ ਰਿਹਾ, ਉਹਦਾ ਕੋਈ ਪ੍ਰਬੰਧ ਨਹੀਂ ਹੋ ਰਿਹਾ। ਵਿਕਾਸ ਕਾਹਦਾ ਹੋ ਰਿਹਾ ਆ? ਆ ਹੋਰ ਜ਼ਮੀਨ ਲੈ ਕੇ ਜਿਹੜੀ ਆ।
ਅੱਛਾ ਬੈਂਸ ਸਾਹਿਬ, ਜੇ ਇੱਥੇ ਕਲੋਨੀਆਂ ਬਣ ਜਾਂਦੀਆਂ ਅੱਗੇ ਰਹੂਗਾ ਕੌਣ?
ਹਾਂਜੀ,
ਸਾਡੇ ਤਾਂ ਨੌਜਵਾਨ ਪਹਿਲੇ ਅਮਰੀਕਾ, ਕੈਨੇਡਾ, ਇੰਗਲੈਂਡ ਨੂੰ ਜਾਈ ਜਾਂਦੇ ਆ, ਐਨ ਆਰ I ਦੇ ਘਰਾਂ ਦੇ ਬਾਹਰ ਤਾਲੇ ਲੱਗਿਆ, ਇੱਥੇ ਰਹੂਗਾ ਕੌਣ? ਵਸਾਣਾ ਕਿਹਨੂੰ ਆ?
ਦੇਖੋ ਬਿਲਕੁਲ ਇਹ ਗੱਲ ਸਹੀ ਆ। ਲੋਕ ਸਾਡੇ ਜਿਹੜੇ ਬੱਚੇ ਆ ਇਹਨਾਂ ਤੋਂ ਦੁਖੀ ਹੋ ਗਏ ਜਦ ਉਹਨਾਂ ਨੂੰ ਨੌਕਰੀਆਂ ਨਹੀਂ ਮਿਲੀਆਂ, ਉਹਨੇ ਬਾਹਰ ਦਾ ਰੁੱਖ ਤਿਆਰ ਕੀਤਾ ਔਰ ਪਿੰਡਾਂ ਦੇ ਵਿੱਚ ਜਿੰਦਰੇ ਲੱਗੇ ਹੋ ਆ। ਇੱਥੇ ਕਿਸੇ ਨੇ ਨਹੀਂ ਰਹਿਣਾ। ਕਲੋਨੀਆਂ ਹੋਰ ਵੀ ਬਹੁਤ ਬਣੀਆਂ ਪੰਜਾਬ ਦੀ, ਬੜੀਆਂ ਰਿਪੋਰਟਾਂ ਆ ਰਹੀਆਂ ਆ ਵੀ ਕਿੱਥੇ ਕਿੱਥੇ ਕਲੋਨੀਆਂ ਬਣੀਆਂ, ਉਹ ਖਾਲੀ ਪਈਆਂ ਹਾਲੇ ਵੀ।
ਪੰਤਾਲੀ ਸਾਲ ਤੋਂ ਹਾਲੇ ਤੱਕ ਮੋਹਾਲੀ ਨਹੀਂ ਵਸਾ ਹੋਇਆ।
ਬਿਲਕੁਲ ਬਿਲਕੁਲ, ਜਿਹੜਾ ਨਵਾਂ ਚੰਡੀਗੜ੍ਹ ਵਸਾਇਆ ਉਹ ਦੇਖ ਲਓ ਕਿੱਦਾਂ ਹਾਲ ਹੈ। ਸਾਰਾ ਕੁਝ ਜਿਹੜਾ ਆ ਇਹ ਸਿਰਫ ਧੋਖਾ ਆ ਕਿਸਾਨਾਂ ਦੇ ਨਾਲ, ਵੱਡਾ ਧੋਖਾ ਹੋ ਰਿਹਾ।
ਅੱਛਾ, ਇੱਕ ਪੰਜਾਬੀ ਹੋਣ ਦੇ ਨਾਤੇ ਨਾ ਮੇਰੇ ਜ਼ਿਹਨ 'ਚ ਇੱਕ ਸਵਾਲ ਆਉਂਦਾ, ਆਪਾਂ ਖਰੜ ਚਲੇ ਜਾਈਏ, ਮੋਹਾਲੀ ਚਲ ਜਾਈਏ, ਤੁਹਾਨੂੰ ਪੀਬੀ ਨੰਬਰ ਦੀਆਂ ਗੱਡੀਆਂ ਘੱਟ ਨਜ਼ਰ ਆਉਣਗੀਆਂ, ਐਚਪੀ, ਐਮਪੀ, ਰਾਜਸਥਾਨ ਦੀਆਂ ਇਹ ਗੱਡੀਆਂ ਜ਼ਿਆਦਾ ਨੇ। ਅਸੀਂ ਚਲੋ ਉਹ ਵੀ ਹਿੰਦੁਸਤਾਨ ਦੇ ਵਾਸੀ ਨੇ, ਭਾਰਤ ਦੇ ਵਾਸੀ ਨੇ, ਪਰ ਪੰਜਾਬ 'ਚ ਜੇ ਪੰਜਾਬੀ ਨਹੀਂ ਰਹੂਗਾ ਕੀ ਡੈਮੋਗ੍ਰਾਫਿਕ ਚੇਂਜ ਨਹੀਂ ਆਊਗੀ?
ਦੇਖੋ ਪੰਜਾਬ 'ਚ ਪੰਜਾਬੀ ਰਹਿਣ ਆਏ, ਅਸੀਂ ਵੀ ਖੁਸ਼ ਹਾਂ ਇਸ ਗੱਲ ਦੇ ਵਿੱਚ। ਬਾਕੀ ਪ੍ਰਵਾਸ ਜਿਹੜਾ ਹੁੰਦਾ ਰਹਿੰਦਾ, ਇੱਧਰ ਉਹ ਆਣੇ ਜਾਂਦੇ ਰਹਿੰਦੇ ਲੋਕ, ਕੋਈ ਗੱਲ ਨਹੀਂ ਹੈਗੀ, ਸਾਨੂੰ ਕਿਸੇ ਦੇ ਖਿਲਾਫ ਹੋਣ ਦੀ ਲੋੜ ਨਹੀਂ ਹੈਗੀ। ਪਰ ਗੱਲ ਇਹ ਆ ਵੀ ਆਪਣੇ ਮਸਲਿਆਂ ਦੇ ਲਈ ਸਾਨੂੰ ਜਿੱਥੇ ਸਾਡੀ ਜ਼ਮੀਨ ਹੈ, ਸਾਡੀ ਜ਼ਮੀਨ ਪੂਰੇ ਵਰਲਡ ਦੇ ਵਿੱਚੋਂ ਨੰਬਰ ਪਹਿਲੇ ਤੇ ਆ। ਅਸੀਂ ਜੇ ਇਹ ਜਿਹੜੀ ਜ਼ਮੀਨ ਹੈ ਇਹਦੀ ਖੋਹਣ ਦੇ ਲਈ ਨਾ ਸਾਰੇ ਤਰਲੋ ਮੱਛੀ ਹੋਏ ਆ, ਕਿਉਂਕਿ ਕਰੋਨਾ ਕਾਲ 'ਚ ਦੇਖ ਲਿਆ ਕੋਈ ਕਾਰਖਾਨਾ ਨਹੀਂ ਚੱਲਿਆ, ਕੋਈ ਦੁਕਾਨ ਨਹੀਂ ਚੱਲੀ, ਔਰ ਖੇਤੀ ਨਾਲ ਸੰਬੰਧਿਤ ਕਾਰਖਾਨੇ ਵੀ ਚੱਲੇ, ਖੇਤੀ ਵੀ ਚੱਲੀ, ਕਿਸੇ ਨੂੰ ਕਰੋਨਾ ਨਹੀਂ ਹੋਇਆ।
ਝੋਟੇ ਦੇ ਸਿਰ ਵਰਗੀ ਤਾਂ ਹੈ।
ਇਸ ਕਰਕੇ ਉਹਨਾਂ ਦੀ ਨਜ਼ਰਾਂ ਇਹਦੇ ਪਰ ਹੈ।
ਅੱਛਾ, ਸਰਕਾਰ ਤਾਂ ਜਦੋਂ ਸਰਕਾਰ ਨਹੀਂ ਸੀ ਇਹ ਕਹਿੰਦੇ ਸੱਥਾਂ 'ਚੋਂ ਸਰਕਾਰ ਚਲਾਵਾਂਗੇ, ਜੇ ਹੁਣ ਪਿੰਡਾਂ ਦਾ ਸ਼ਹਿਰੀਕਰਨ ਹੋ ਜਾਊਗਾ, ਪਿੰਡ ਨਹੀਂ ਰਹੂਗਾ, ਰੰਗਲਾ ਪੰਜਾਬ ਕਿੱਦਾਂ ਬਣੂ?
ਹਾਂਜੀ, ਕੋਈ ਨਹੀਂ, ਆ ਜਾਣ ਸੱਥਾਂ 'ਚ ਹੁਣ ਸਿਖਾਣੇ ਸਬਕ ਇੱਕ ਵਾਰੀ ਆਣ ਤਾਂ ਸਹੀ, ਹਾਰ ਪਾ ਕੇ ਹੁਣ ਪਿੰਡਾਂ ਦੇ ਵਿੱਚੋਂ ਨਾ ਰੇਸਾਂ ਲਵਾਈਆਂ, ਇਹ ਤਾਂ ਰੇਸਾਂ ਏਦਾਂ ਹੀ ਲੱਗੂਗੀਆਂ ਹੁਣ। ਇਹ ਜੋ ਭਾਜਪਾ ਦਾ ਹਾਲ ਹੋਣਾ ਉਹਦੇ ਨਾਲ ਵੀ ਮਾੜਾ ਹੋਣਾ ਆ।
ਨਹੀਂ ਤਿਆਰੀ ਕੀ ਹੈ?
ਬਿਲਕੁਲ ਤਿਆਰੀ ਆ, ਪਿੰਡਾਂ ਦੇ ਵਿੱਚ ਮਤੇ ਪੈ ਰਹੇ ਆ ਸਾਰੇ ਪਿੰਡਾਂ ਦੇ ਵਿੱਚ। ਹਰ ਬੰਦਾ ਜਿਹੜਾ ਇਹਨਾਂ ਦੇ ਬੰਦੇ ਵੀ ਏਦਾਂ ਸੋਚੀ ਪਿਓ ਵੀ ਹੁਣ ਕਰੀਏ ਕਿਆ।
ਇੱਕ ਕਿਸਾਨ ਮੈਂ ਸੁਣਿਆ
ਇੱਕ ਕਹਿੰਦਾ ਚਾਲੀ ਏਕੜ, ਉਹ ਆਪ ਮੂੰਹੋਂ ਬੋਲਦਾ, ਮੈਂ ਤਾਂ ਕਹਿੰਦਾ ਇਹਨਾਂ ਦਾ ਬਹੁਤ ਵੱਡਾ ਚਮਚਾ ਸੀਗਾ, ਕੜਛਾ ਸੀਗਾ, ਆਪਣੇ ਮੂੰਹੋਂ ਬੋਲਦਾ ਆ ਵੀ ਮੇਰੇ ਚਾਲੀ ਕਿੱਲੇ ਮੇਰੇ ਚੱਲੇ ਆ।
ਅੱਛਾ, ਮੈਂ ਸੁਣਿਆ ਇੱਕ ਕਿਸਾਨ ਕਹਿੰਦਾ ਕਿ ਲੋਹੇ ਦੇ ਕੁੜਤੇ ਪਜਾਮੇ ਪਾ ਕੇ ਆਈਓ, ਤੁਸੀਂ ਕੀ ਕਹਿੰਦੇ ਆ?
ਉਹ ਨਹੀਂ, ਅਸੀਂ ਕੋਈ ਗੱਲ ਨਹੀਂ, ਜਿਹੜੇ ਮਰਜ਼ੀ ਪਾ ਕੇ ਆ ਜਾਣ, ਅਸੀਂ ਭਜਾਣੇ ਭਜਾਣੇ ਆ ਹਰ ਹਾਲਤ ਵਿੱਚ।
ਜੀ ਬੜੈਂਸ ਸਾਹਿਬ ਮੌਜੂਦ ਨੇ, ਹਮੇਸ਼ਾ ਹੀ ਤਰਕ ਨਾਲ ਗੱਲ ਕਰਦੇ ਆ। ਬੜੈਂਸ ਸਾਹਿਬ, ਅੱਜ ਮਜਬੂਰੀ 'ਚ ਫਿਰ ਆਉਣਾ ਪਿਆ ਆ, ਕਿਸਾਨ ਚਾਹੁੰਦੇ ਨਹੀਂ ਸੀਗੇ ਆਪਣਾ ਕੰਮ ਧੰਦਾ ਛੱਡ ਕੇ। ਅੱਛਾ, ਇੱਕ ਹੋਰ ਚੰਗੀ ਗੱਲ ਹੈ ਕਿ ਦੇਖੋ ਸ਼ਾਂਤਮਈ ਢੰਗ ਨਾਲ ਹੀ ਹੈ, ਆਵਾਜਾਈ ਨੂੰ ਪਰੇਸ਼ਾਨ ਨਹੀਂ ਕੀਤਾ ਜਾ ਰਿਹਾ, ਪਰ ਕਹਿੰਦੇ ਮਜਬੂਰੀ 'ਚ ਆਉਣਾ ਪਿਆ।
ਪਹਿਲਾਂ ਵੀ ਅਸੀਂ ਜਿਹੜਾ ਹੈਗਾ ਸ਼ਾਂਤਮਈ ਤਰੀਕੇ ਦੇ ਨਾਲ ਇਹ ਸੰਘਰਸ਼ ਲੜਿਆ। ਜਦੋਂ ਦਿੱਲੀ ਦਾ ਜਿਹੜਾ ਮੋਰਚਾ ਸੀਗਾ, ਉਹਦੇ 'ਚ ਵੀ ਜਿਹੜਾ ਹੈਗਾ ਬੜੇ ਸ਼ਾਂਤਮਈ ਤਰੀਕੇ ਦੇ ਨਾਲ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਆਸਾਂ ਬਹੁਤ ਸੀਗੀਆਂ ਵੀ ਆਮ ਆਦਮੀ ਪਾਰਟੀ ਸ਼ਾਇਦ ਜਿਹੜਾ ਹੈਗਾ ਕੋਈ ਵੱਖਰੀ ਪਾਰਟੀ ਹੈ, ਰਵਾਇਤੀ ਪਾਰਟੀਆਂ ਤੋਂ ਥੋੜੀ ਵੱਖਰੀ ਆ। ਅਸੀਂ ਉਦੋਂ ਵੀ ਕਹਿੰਦੇ ਸੀਗੇ ਵੀ ਇਹ ਬੀਜੇਪੀ ਦੀ ਬੀ ਟੀਮ ਹੈ, ਇਹ ਕੋਈ ਜਿਹੜਾ ਹੈਗਾ ਉਹਨਾਂ ਨਾਲੋਂ ਵੱਖਰੀ ਨਹੀਂ ਹੈ। ਉਹਨਾਂ ਨੇ ਬੀਜੇਪੀ ਵਾਲਿਆਂ ਨੇ, ਸੈਂਟਰ ਦੀ ਸਰਕਾਰ ਨੇ ਤਿੰਨ ਕਾਨੂੰਨ ਲੈ ਕੇ ਆਂਦੇ ਤਾਂ ਕਿ ਜਿਹੜਾ ਹੈਗਾ ਕਿਸਾਨਾਂ ਦੀ ਜ਼ਮੀਨ ਹੈ ਉਹ ਲੈ ਕੇ ਕਾਰਪੋਰੇਟਾਂ ਦੇ ਹਵਾਲੇ ਕੀਤੀ ਜਾ ਸਕੇ। ਇਹਨਾਂ ਨੇ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ ਆ, ਇਹਦੇ ਪਿੱਛੇ ਵੀ ਜਿਹੜਾ ਹੈਗਾ ਦਿੱਲੀ ਆ, ਇਹਦੇ ਪਿੱਛੇ ਵੀ ਜਿਹੜਾ ਹੈਗਾ ਹੋਈ ਬਾਣੀਏ ਆ ਜਿਹੜੇ ਦਿੱਲੀ 'ਚ ਬੈਠੇ ਆ। ਸੋ ਜਿਹੜਾ ਲੈਂਡ ਪੂਲਿੰਗ ਪਾਲਿਸੀ ਆ ਉਹ ਕਿਸਾਨਾਂ ਦੀ ਜ਼ਮੀਨ ਹਥਿਆ ਕੇ ਕਾਰਪੋਰੇਟਾਂ ਨੂੰ ਦੇਣਾ।
ਦੇਣੀ ਗੱਲ ਹੈ ਜੀ, ਗੱਲ ਇਹ ਸਮਝ ਲੱਗਦੀ ਕਿ ਕਾਰਪੋਰੇਟਾਂ ਨੂੰ ਜ਼ਮੀਨ ਦੇਣੀ ਗੱਲ ਇੱਥੇ ਕਰਨਗੇ ਕੀ?
ਦੇਖੋ, ਕਾਰਪੋਰੇਟਾਂ ਨੇ ਇੱਥੇ ਇਹ ਕਲੋਨੀਆਂ ਬਣਾਉਣਗੇ, ਬਾਹਰੋਂ ਲਿਆ ਕੇ ਲੋਕਾਂ ਨੂੰ ਵਸਾਉਣਗੇ। ਪੰਜਾਬ ਦੀ ਜਿਹੜੀ ਇੱਕ ਅਨੁਪਾਤਿਕ ਸਥਿਤੀ ਆ ਜਿਹੜੀ ਹੈਗੀ ਆ ਪੰਜਾਬੀਆਂ ਦੇ ਤੇ ਹੋਰ ਬਾਕੀਆਂ ਦੇ ਨਾਲ, ਉਹਨੂੰ ਬਦਲਣ ਦੀ ਕੋਸ਼ਿਸ਼ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਬੀਜੇਪੀ ਦੇ ਪੈਰ ਇੱਥੇ ਨਹੀਂ ਲੱਗ ਰਹੇ। ਆ ਜਿਹੜੀ ਆਪ ਪਾਰਟੀ ਆ ਉਹ ਬੀਜੇਪੀ ਆ, ਕਿਉਂਕਿ ਬੀਜੇਪੀ ਦੇ ਪੈਰ ਉਹ ਬੀ ਆਰ ਆਪ ਪਾਰਟੀ ਦੇ ਰਾਹੀਂ ਬੀਜੇਪੀ ਜਿਹੜਾ ਹੈਗਾ ਇੱਥੇ ਜਿਹੜਾ ਹੈਗਾ ਆਪਣੇ ਪੈਰ ਲਾ ਰਹੀ ਆ। ਸੋ ਉਹ ਇੱਥੇ ਦੀ ਡੈਮੋਕ੍ਰੈਟਿਕ ਜਿਹੜੀ ਡੈਮੋਗ੍ਰਾਫਿਕ ਸਥਿਤੀ ਆ ਇੱਥੇ, ਇੱਕ ਤਾਂ ਉਹਨੂੰ ਇਹ ਚੇਂਜ ਕਰਨਾ ਚਾਹੁੰਦੇ ਆ, ਨਹੀਂ ਤਾਂ ਜਿਹੜੀਆਂ ਕਲੋਨੀਆਂ ਸ਼ਹਿਰਾਂ ਦੇ ਆਲੇ ਦੁਆਲੇ ਬਣਨੀਆਂ ਉਹਦੇ 'ਚ ਬਸਣਾ ਕਿਹਨੇ ਆ?
ਵੋਟਾਂ ਵਧਾਉਣ ਦੀ ਕੋਸ਼ਿਸ਼ ਆਪਣੀ,
ਸਾਡੇ ਤਾਂ ਸ਼ਹਿਰ ਖਾਲੀ ਪਏ ਆ, ਸਾਡੇ ਸ਼ਹਿਰਾਂ ਦੇ ਵਿੱਚ ਪਲਾਟ ਖਾਲੀ ਪਏ ਆ, ਉਹਦੀ ਸਰਵੇ ਕਰਾਉਣ।
ਪਰ ਪਰ ਸਰਕਾਰ ਵੱਲੋਂ ਬਿਆਨ ਕਹਿੰਦੇ ਲੋਕ ਖੁਸ਼ ਹੀ ਬਹੁਤ ਹੈ, ਉਹ ਕਹਿੰਦੇ ਵੀ ਕਿਆ ਸੋਹਣੀ ਨੀਤੀ ਹੈ ਜੀ ਇਹ।
ਕਿਹੜੇ ਲੋਕ ਆ ਖੁਸ਼? ਜਿਹੜੇ ਲੋਕ ਕਿਸਾਨ ਵਿਰੋਧੀ ਆ, ਜਿਹੜੇ ਲੋਕ ਪੰਜਾਬ ਵਿਰੋਧੀ ਆ, ਜਿਹੜੇ ਲੋਕ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਕਾਰਪੋਰੇਟਾਂ ਦੇ ਹਵਾਲੇ ਕਰਨ,
ਅੱਛਾ, ਜਿਹੜੇ ਲੋਕ ਖੁਸ਼ ਆ ਉਹਨਾਂ ਨਾਲ ਬਹਿ ਕੇ ਡਿਬੇਟ ਕਰਨਾ ਚਾਹੋਗੇ?
ਉਹੀ ਲੋਕ ਖੁਸ਼ ਹੈ। ਜਿਹੜੇ ਲੋਕ ਜਿਹੜਾ ਹੈਗਾ ਕਿਸਾਨ ਵਿਰੋਧੀ ਆ, ਜਿਹੜੇ ਲੋਕ ਦਿੱਲੀ ਅੰਦੋਲਨ ਵੇਲੇ ਖੁਸ਼ ਸੀਗੇ, ਜਿਹੜੇ ਲੋਕ ਜਿਹੜੇ ਹੈਗੇ ਆ ਪੰਜਾਬ ਵਿਰੋਧੀ ਆ, ਉਹ ਲੋਕ ਜਿਹੜਾ ਖੁਸ਼ ਹੈ। ਜਿਹੜੇ ਲੋਕ ਚਾਹੁੰਦੇ ਆ ਭਈ ਆਮ ਆਦਮੀ ਪਾਰਟੀ ਦੇ ਰਾਹੀਂ ਬੀਜੇਪੀ ਇੱਥੇ ਕਾਬਜ ਹੋ ਜਾਏ, ਉਹ ਲੋਕ ਖੁਸ਼ ਹੈ, ਨਹੀਂ ਤਾਂ ਕੋਈ ਖੁਸ਼ ਨਹੀਂ ਹੈ। ਪੁੱਡਾ ਦੇ ਪੁੱਡੇ ਨੇ ਸਰਵੇ ਕੀਤਾ, ਪੁੱਡਾ ਕਹਿੰਦਾ ਆ ਵੀ ਜਿਹੜੀਆਂ ਪਹਿਲਾਂ ਜ਼ਮੀਨਾਂ ਐਕਵਾਇਰ ਕੀਤੀਆਂ ਉਹਨਾਂ ਵਿੱਚੋਂ ਹਜ਼ਾਰਾਂ ਏਕੜ ਜ਼ਮੀਨ ਅਣਵਰਤੀ ਪਈ ਆ, ਉਸ ਜ਼ਮੀਨ ਨੂੰ ਤਾਂ ਵਰਤਣਾ ਨਹੀਂ, ਫਿਰ ਇਹ ਅਣਵਰਤੀ ਪਈ ਆ, ਹਜ਼ਾਰਾਂ ਏਕੜ ਜ਼ਮੀਨ ਅਣਵਰਤੀ ਪਈ ਆ।
ਗਲਾਡਾ ਵਾਲੀ ਪਈ ਹੈ ਜੀ,
ਹੁਣ ਪੈਂਹਠ ਹਜ਼ਾਰ ਏਕੜ ਦਾ ਹੋਰ ਨੋਟੀਫਿਕੇਸ਼ਨ ਹੋ ਗਿਆ, ਅਠਤਾਲੀ ਹਜ਼ਾਰ ਅਠਤਾਲੀ ਹਜ਼ਾਰ ਤੋਂ ਵੱਧ ਜਿਹੜਾ ਏਕੜ ਜ਼ਮੀਨ ਆ ਜਿਹੜੀ ਉਹ ਹਾਈਵੇ ਜਿਹੜੇ ਹੈਗੇ ਬਣ ਗਏ ਉਹਨਾਂ ਦੇ ਥੱਲੇ ਆ ਗਈ।
ਇੱਕ ਇੱਕ ਲੱਖ ਪਹਿਲੇ ਭਾਰਤ ਮਾਲਾ ਚਾਹੀਦੀ ਆ,
ਅੰਗਰੇਜ਼ ਵੀ ਜਿਹੜਾ ਹੈਗਾ, ਅੰਗਰੇਜ਼ ਵੀ ਪਹਿਲਾਂ ਅਕਵਾਇਰ ਕਰਦੇ ਹੁੰਦੇ ਸੀ ਜ਼ਮੀਨ, ਅਠਾਰਾਂ ਸੌ ਅਠਾਨਵੇਂ ਦੇ ਵਿੱਚ ਕਾਨੂੰਨ ਬਣਿਆ ਸੀ, ਅੰਗਰੇਜ਼ਾਂ ਨੇ ਬਣਾਇਆ, ਉਹ ਵੀ ਜ਼ਮੀਨ ਅਕਵਾਇਰ ਕਰਦੇ ਸੀਗੇ, ਪਰ ਉਹ ਜਿਹੜਾ ਹੈਗਾ ਕਿਸੇ ਪਰਪਸ ਲਈ ਵੀ ਰੇਲਵੇ ਲਾਈਨ ਕੱਢਣੀ ਆ।
ਪਰ ਸਰਕਾਰ ਕਹਿੰਦੀ ਧੱਕਾ ਨਹੀਂ ਕਰਾਂਗੇ।
ਇਹਨਾਂ ਨੇ ਦੇਖੋ, ਇਹਨਾਂ ਦਾ ਕੋਈ ਪਰਪਸ ਨਹੀਂ ਹੈਗਾ, ਹੋਰ ਕਾਰਪੋਰੇਟਾਂ ਨੂੰ ਹਵਾਲੇ ਕਰਨ ਤੋਂ ਬਿਨਾਂ ਕੋਈ ਪਰਪਸ, ਕੋਈ ਸਰਵੇ ਨਹੀਂ ਕਰਾਇਆ।
ਅੱਛਾ, ਮੈਂ ਕੁੱਟਦੀ ਉੜਦੀ ਗੱਲ ਸੁਣੀ, ਕਹਿੰਦੇ ਕਿ ਇਹਦੇ ਤੇ ਲੋਨ ਲੈ ਕੇ ਫਿਰ ਇੱਕ ਇੱਕ ਹਜ਼ਾਰ ਰੁਪਏ ਦਿੱਤਾ ਜਾਊਗਾ, ਕੀ ਇਹ ਗੱਲ, ਇਹਨੂੰ ਕੀ ਸਮਝਦੇ ਹੋ ਤੁਸੀਂ?
ਨਹੀਂ, ਇਹ ਨਹੀਂ ਹੈਗਾ। ਇਹ ਹੈ ਵੀ ਕਿਸਾਨਾਂ ਨੂੰ ਦੇਣਾ ਹੀ ਕੁਝ ਨਹੀਂ ਇਹਦਾ। ਇਹ ਜ਼ਮੀਨ ਜਿਹੜੀ ਪੂਰਿੰਗ ਹੋਣੀ ਆ, ਇਹਦਾ ਕੋਈ ਦਵਾਨੀ ਕਿਸਾਨਾਂ ਦੇ ਖਾਤੇ 'ਚ ਪਾਉਣੀ ਨਹੀਂ ਹੈਗੀ, ਸਿਰਫ ਉਹਨੂੰ ਤੀਹ ਹਜ਼ਾਰ ਰੁਪਈਆ ਠੇਕਾ ਦੇਣਾ, ਜਿੰਨਾ ਚਿਰ ਜਿਹੜਾ ਹੈਗਾ ਜ਼ਮੀਨ ਹਥਿਆਈ ਨਹੀਂ ਜਾਂਦੀ। ਜਦੋਂ ਜ਼ਮੀਨ ਕਾਰਪੋਰੇਟਾਂ ਕੋਲ ਚਲੇ ਗਈ, ਫਿਰ ਇਹ ਕਿਸਾਨ ਦੌੜੇ ਭੱਜੇ ਫਿਰੂਗੇ ਵੀ ਸਾਨੂੰ ਇੱਕ ਕਰੋੜ ਦੇ ਦਿਓ, ਸਾਨੂੰ ਡੇਢ ਕਰੋੜ ਦੇ ਦਿਓ, ਸਾਨੂੰ ਪੰਜਾਹ ਲੱਖ ਦੇ ਦਿਓ, ਫਿਰ ਉਹ ਕੁਛ ਨਹੀਂ ਦੇਣਗੇ।
ਇਸ ਕਰਕੇ ਇਹ ਫ੍ਰੀ ਫੰਡ ਦੇ ਵਿੱਚ ਜਿਹੜਾ ਹੈਗਾ ਜ਼ਮੀਨ ਹੈ ਐਕਵਾਇਰ ਕਰਕੇ ਕਾਰਪੋਰੇਟਾਂ ਦੇ ਹਵਾਲੇ ਕਰਨਾ।
ਜੀ। ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ। ਸਾਡੇ ਪਿੰਡ ਵਾਲੇ ਵੀ ਮੌਜੂਦ ਨੇ, ਮੈਂ ਗੱਲ ਕਰਦਾ ਬਾਪੂ ਜੀ, ਦੁਆਬਾ ਕਿਸਾਨ ਯੂਨੀਅਨ ਤੋਂ ਕੁਲਦੀਪ ਸਿੰਘ ਬਜੀਦਪੁਰ ਆ ਜੀ। ਬਜੀਦਪੁਰ ਸਾਹਿਬ, ਕੀ ਸੁਨੇਹਾ ਲਾਉਣਾ ਚਾਹੋਗੇ?
ਦੇਖੋ, ਅੱਜ ਦਾ ਸੁਨੇਹਾ ਤਾਂ ਲਗਭਗ ਕਲੀਅਰ ਹੀ ਆ। ਜਿਹੜੀ ਲੈਂਡ ਪੂਲਿੰਗ ਪਾਲਿਸੀ ਪੰਜਾਬ ਗਵਰਨਮੈਂਟ ਨੇ ਲਿਆਂਦੀ ਆ, ਅਸੀਂ ਇਹਦਾ ਪੂਰਨ ਜ਼ੋਰ ਤੇ ਐਸਕੇਐਮ ਵੱਲੋਂ, ਸਮੂਹ ਜਥੇਬੰਦੀਆਂ ਵੱਲੋਂ, ਸਮੂਹ ਪੰਜਾਬ ਦੇ ਕਿਸਾਨਾਂ ਵੱਲੋਂ ਤੇ ਆਮ ਲੋਕਾਂ ਵੱਲੋਂ ਵਿਰੋਧ ਕਰਦੇ ਹਾਂ। ਇਹਨੂੰ ਤੁਰੰਤ ਰੱਦ ਕੀਤਾ ਜਾਵੇ, ਨੋਟੀਫਿਕੇਸ਼ਨ ਵਾਪਸ ਲਿਆ ਜਾਵੇ, ਕਿਉਂਕਿ ਜਿਹੜੀਆਂ ਇਹ ਜ਼ਮੀਨਾਂ ਆ, ਇਹ ਸਾਡੀਆਂ ਪੁਸ਼ਤੈਨੀ ਜੱਦੀ ਉਪਜਾਊ ਜ਼ਮੀਨਾਂ ਆ। ਇਹ ਜ਼ਮੀਨਾਂ ਉਹ ਆ ਜਿਹੜੀਆਂ ਤਿੰਨ ਤਿੰਨ ਫਸਲਾਂ ਪੈਦਾ ਕਰਦੀਆਂ।
ਅੱਛਾ, ਜਿਹੜੇ ਲੋਕ ਖੁਸ਼ ਉਹਨਾਂ ਦਾ ਘਾਟਾ ਨਾ ਨਾ ਕਰਾ ਦਿਓ, ਕਿਉਂਕਿ ਕੁਝ ਲੋਕ ਖੁਸ਼ ਵੀ ਬਹੁਤ ਆ।
ਉਹ ਉਹਨਾਂ ਦੇ ਆਪਣੀ ਪਾਰਟੀ ਦੇ ਵਰਕਰ ਸਾਹਿਬਾਨ ਹਨ। ਜੇ ਭਗਵੰਤ ਮਾਨ ਖੁਸ਼ ਕਰਨਾ ਚਾਹੁੰਦਾ, ਆ ਜਾਵੇ ਇੱਥੇ, ਸਾਨੂੰ ਸਮਝਾ ਦੇਵੇ ਕੀ ਫਾਇਦੇ ਆ, ਕੀ ਨੁਕਸਾਨ ਆ। ਅਸੀਂ ਤਾਂ ਜਿੱਦਣ ਚੰਡੀਗੜ੍ਹ ਮੀਟਿੰਗ ਤੇ ਵੀ ਬੈਠੇ ਸੀ ਤੇ ਜਿਹੜੀ ਮੌਕੇ ਦੀ ਸਰਕਾਰ ਆ, ਉਹਨਾਂ ਦੀਆਂ ਕੁਰਸੀਆਂ ਤੁਸੀਂ ਦੇਖਿਆ ਵੀ ਖਾਲੀ ਰਹੀਆਂ। ਅਸੀਂ ਤਾਂ ਉਹਨਾਂ ਨਾਲ ਮੀਟਿੰਗ ਕਰਨ ਗਏ ਆ ਕਿਸਾਨ ਭਵਨ ਵੀ ਤੁਸੀਂ ਸਾਨੂੰ ਇਹਦੇ ਫਾਇਦੇ ਗਿਣਾ ਦਿਓ, ਅਸੀਂ ਤੁਹਾਨੂੰ ਨੁਕਸਾਨ ਗਿਣਾ ਦਿੰਦੇ ਆ। ਜਿਹੜੇ ਖੇਤੀ ਕਾਨੂੰਨ ਆਏ ਸੀ, ਸੈਂਟਰ ਗਵਰਨਮੈਂਟ ਨੇ ਲਿਆਂਦੇ ਸੀਗੇ, ਉਹ ਇੱਕ ਹੌਲੀ ਹੌਲੀ ਕੰਮ ਕਰਨ ਦਾ ਤਰੀਕਾ ਸੀ। ਇਹ ਸਿੱਧੇ ਰੂਪ ਤੇ ਪੰਜਾਬ ਦੇ ਲੋਕਾਂ ਦਾ ਡਾਕਾ ਆ ਹੱਕਾਂ ਤੇ। ਔਰ ਇਹ ਜਿਹੜੇ ਸਰਕਾਰ ਦੇ ਅਸੀਂ ਕਹਿੰਦੇ ਸੀਗੇ, ਜਿਹੜੇ ਸਾਡੇ ਬਾਨਵੇਂ ਜਿਤਾਇਓ ਵੀ ਅਸੀਂ ਆਮ ਘਰਾਂ ਦੇ ਪੁੱਤ ਵਾਂ, ਆਮ ਘਰਾਂ ਦੇ, ਸਾਡੀ ਸਰਕਾਰ ਲਿਆਓ, ਅਸੀਂ ਬਦਲਾਅ ਲਿਆਵਾਂਗੇ। ਕੀ ਇਹਨਾਂ ਬਾਨਵਿਆਂ ਦੀਆਂ ਲੱਤਾਂ 'ਚ ਜਾਨ ਹੈ ਕਿ ਮੁੱਖ ਮੰਤਰੀ ਨੂੰ ਜਾਂ ਕੇਜਰੀਵਾਲ ਨੂੰ ਇਹ ਗੱਲ ਕਹਿ ਸਕਣ ਵੀ ਇਹ ਪਾਲਿਸੀ ਕਿਸਾਨਾਂ ਦੇ ਹੱਕ 'ਚ ਨਹੀਂ, ਇਹਨੂੰ ਵਾਪਸ ਲਓ? ਸਾਡੇ ਚੁਣੇ ਹੋਏ ਨੁਮਾਇੰਦੇ ਲੋਕ ਵੋਟਾਂ ਕਿਉਂ ਪਾਉਂਦੇ ਆ? ਕਿ ਸਾਡਾ ਜਿਹੜਾ ਪੱਖ ਵਾ ਉਹ ਵਿਧਾਨ ਸਭਾ ਵਿੱਚ ਜਾਂ ਪਾਰਲੀਮੈਂਟ ਵਿੱਚ ਇਹ ਲੋਕ ਰੱਖਣਗੇ। ਅੱਜ ਪੰਜਾਬ ਦੇ ਰਾਜ ਸਭਾ ਦੇ ਮੈਂਬਰ ਕਿੱਥੇ ਨੇ? ਜੇ ਇੱਕ ਕੰਗ ਸਾਹਿਬ ਨੇ ਟਵੀਟ ਕੀਤਾ, ਉਹਨਾਂ ਨੇ ਵੀ ਵਾਪਸ ਲੈ ਲਿਆ, ਉਹਨਾਂ ਨੇ ਵੀ ਵਾਪਸ ਲੈ ਲਿਆ। ਅਸੀਂ ਇੱਥੋਂ ਸਮਝ ਸਕਦੇ ਹਾਂ ਵੀ ਸਾਡੇ ਜਿਹੜੇ ਇਹ ਲੋਕ ਨੇ, ਜਿਹੜੇ ਪੰਜਾਬ ਦੇ ਚੁਣੇ ਹੋਏ, ਇਹ ਕਿੰਨਾ ਕੁ ਕੇਜਰੀਵਾਲ ਦੇ ਨਾਲ ਬੋਲ ਕੇ ਜਾਂ ਵਿਚਾਰ ਕਰਕੇ ਉਹਦਾ ਜਵਾਬ ਦੇ ਸਕਦੇ ਆ। ਇਹ ਬਿਲਕੁਲ ਨਕਾਰਾ ਲੋਕ ਨੇ, ਇਹ ਸਾਬਤ ਗੱਲ ਹੋ ਚੁੱਕੀ ਆ। ਇਸ ਕਰਕੇ ਇਹ ਅੱਜ ਇਹ ਜਿਹੜਾ ਇਕੱਠ ਹੋ ਰਿਹਾ ਸ਼ਹੀਦਾਂ ਦੀ ਧਰਤੀ ਤੋਂ, ਸ਼ਹੀਦ ਭਗਤ ਭਗਤ ਸਿੰਘ ਦੀ ਧਰਤੀ ਤੋਂ, ਇਹ ਅੱਜ ਪੰਜਾਬ ਸਰਕਾਰ ਨੂੰ ਤੇ ਪੂਰੇ ਪੰਜਾਬ 'ਚੋਂ ਇੱਕ ਸੁਨੇਹਾ ਜਾ ਰਿਹਾ ਕਿ ਇਸ ਲੈਂਡ ਪੂਲਿੰਗ ਪਾਲਿਸੀ ਨੂੰ ਤੁਰੰਤ ਵਾਪਸ ਲਿਆ ਜਾਵੇ। ਧੰਨਵਾਦ।
ਬਹੁਤ ਸ਼ੁਕਰੀਆ।
ਸਾਹਿਬ।
ਮਹਾਲੋਂ ਤੋਂ ਕੁਲਜਿੰਦਰ ਅੰਕਲ ਨਾਲ ਨੇ, ਇਹਨਾਂ ਦੀ ਜ਼ਮੀਨ ਜਿਹੜੀ ਆ ਉਹ ਵੀ ਲੈਂਡ ਪੂਲਿੰਗ ਪਾਲਿਸੀ ਚ ਆਈ ਆ, ਤਿੰਨ ਸੌ ਤਿਰਾਸੀ ਏਕੜ ਮਹਾਲੋਂ ਦੱਸੀ ਜਾ ਰਹੀ ਹੈ।
ਹਾਂਜੀ
ਅੱਛਾ ਅੰਕਲ ਜੀ, ਜਦੋਂ ਇਹ ਲੈਂਡ ਪੂਲਿੰਗ ਪਾਲਿਸੀ ਤੁਹਾਡੀ ਜ਼ਮੀਨ ਆਈ ਹੈ, ਪਾਲਿਸੀ ਆਉਣ ਤੋਂ ਪਹਿਲਾਂ ਸਰਵੇ ਕੀਤਾ ਗਿਆ, ਤੁਹਾਡੇ ਤੋਂ ਕੋਈ ਪੁੱਛਿਆ ਗਿਆ?
ਹਾਂਜੀ ਨਹੀਂ ਜੀ, ਇਹ ਐਕਚੁਅਲੀ ਅਸੀਂ ਵਿਰੋਧ ਇਹਦਾ ਇਸ ਕਰਕੇ ਕਰ ਰਹੇ ਹਾਂ ਜੀ, ਇਹ ਜਿਹੜੀ ਲੈਂਡ ਪੂਲਿੰਗ ਸਕੀਮ ਆ, ਇਹ ਬਿਲਕੁਲ ਝੂਠੀ ਆ ਔਰ ਸਾਰੇ ਪੰਜਾਬੀਆਂ ਨਾਲ ਧੋਖਾ ਆ।
ਇਹ ਲੈਂਡ ਪੂਲਿੰਗ ਸਕੀਮ ਵਿੱਚ ਸਰਕਾਰ ਹੁਣ ਤੱਕ ਇਹੀ ਇੱਕ ਪ੍ਰਚਾਰ ਕਰ ਰਹੀ ਆ ਕਿ ਇਹ ਪੂਰੀ ਵਲੰਟਰੀ ਸਕੀਮ ਆ, ਕਿਸਾਨ ਦੀ ਮਰਜ਼ੀ ਆਪਣੀ ਜ਼ਮੀਨ ਦਵੇ ਚਾਹੇ ਨਾ ਦੇਵੇ। ਪਰ ਇਸੇ ਪਾਲਿਸੀ ਵਿੱਚ ਜੇ ਤੁਸੀਂ ਪੜ੍ਹੋ ਧਿਆਨ ਵਿੱਚ, ਉਹਨਾਂ ਨੇ ਅੱਗੇ ਇਹ ਲਿਖਿਆ ਹੋਇਆ ਕਿ ਜੇ ਕੋਈ ਜ਼ਮੀਨ ਦਾ ਟੁਕੜਾ ਬਚ ਜਾਂਦਾ ਸਹਿਮਤੀ ਤੋਂ ਬਗੈਰ, ਉਹਨੂੰ ਐਲ ਏ ਆਰ ਆ ਜਿਹੜਾ ਲਾਰ ਐਕਟ ਦੋ ਹਜ਼ਾਰ ਤੇਰਾਂ, ਉਹਦੇ ਅਧੀਨ ਐਕਵਾਇਰ ਕੀਤਾ ਜਾਊਗਾ। ਇਹਦਾ ਮਤਲਬ ਵਲੰਟਰੀ ਵਾਲਾ ਤਾਂ ਸਵਾਲ ਹੀ ਖਤਮ ਹੋ ਗਿਆ। ਜੇ ਤਾਂ ਕਿਸੇ ਨੇ ਵਲੰਟਰੀ ਦਿੱਤੀ ਫਿਰ ਠੀਕ ਆ, ਨਹੀਂ ਦਿੱਤੀ ਤਾਂ ਉਹ ਐਕਟ ਲਾ ਕੇ ਕਰ ਦੇਣਗੇ। ਅੱਛਾ, ਹੁਣ ਅਸੀਂ ਕਿਉਂ ਕਹਿੰਦੇ ਆ ਇਹ ਪਾਲਿਸੀ ਸੰਵਿਧਾਨ ਦੀ ਤੇ ਕਾਨੂੰਨ ਦੀ ਦੋਨਾਂ ਦੀ ਉਲੰਘਣਾ ਕਰਦੀ ਹੈ। ਦੇਖੋ, ਜੇ ਇਹ ਲਾਰ ਐਕਟ ਕਹਿੰਦੇ ਆ, ਉਹ ਜਿਹੜਾ ਪੂਰਾ ਐਕਟ ਹੈ ਜੀ ਆਪਣਾ Right to Fair Compensation and Transparency in Land Acquisition, Rehabilitation and Resettlement ਦੋ ਹਜ਼ਾਰ ਤੇਰਾਂ ਐਕਟ ਆ। ਉਸ ਐਕਟ ਦੇ ਵਿੱਚ ਇਹਦੇ ਵਿੱਚ ਜਿਹੜੀ ਹੈਗੀ ਆ ਉਹ ਰਾਈਟ ਟੂ ਫੇਅਰ ਕੰਪਨਸੇਸ਼ਨ, ਪਹਿਲਾਂ ਤਾਂ ਸਾਨੂੰ ਕੰਪਨਸੇਸ਼ਨ ਮਿਲ ਹੀ ਨਹੀਂ ਰਹੀ, ਉਹ ਐਕਟ ਦੀਆਂ ਧੱਜੀਆਂ ਉੱਡ ਰਹੀਆਂ। ਫੇਰ ਤਾਂ ਇੱਕ ਪਾਸੇ ਰਹਿ ਗਏ, ਅਨਫੇਅਰ ਵੀ ਹੈ ਨਹੀਂ, ਪਲਾਟ ਹੀ ਦਿੱਤਾ ਜਾਣਾ, ਕਦੋਂ ਵੇਚ ਜਾਣਾ। ਟਰਾਂਸਪੇਰੈਂਸੀ, ਕੋਈ ਪਾਰਦਰਸ਼ਤਾ ਨਹੀਂ, ਜੋ ਦਿਲ ਕੀਤਾ ਲਿਖ ਦਿੱਤਾ, ਜੋ ਦਿਲ ਕਰਦਾ ਤੀਜੇ ਦਿਨ ਅਮੈਂਡਮੈਂਟ ਹੋ ਜਾਂਦੀ ਆ, ਕੋਈ ਪਾਲਿਸੀ 'ਚ ਪਾਰਦਰਸ਼ਤਾ ਨਹੀਂ। ਲੈਂਡ ਐਕਵਾਇਰ ਐਕਟ ਪਹਿਲਾਂ ਕਹਿੰਦੇ ਐਕਵਾਇਰ ਕਰਨਾ ਨਹੀਂ ਜੀ, ਅਸੀਂ ਪੂਲਿੰਗ 'ਚ ਕਰਦੇ ਆ। ਦੂਜੀ ਕਹਿੰਦੇ ਆ ਜੇ ਇਹਦੇ ਵਿੱਚ ਨਾ ਮਿਲੀ ਪੂਲਿੰਗ ਵਿੱਚ ਐਕਵਾਇਰ ਕਰ ਲਵਾਂਗੇ, ਠੀਕ ਹੈ ਜੀ। ਫਿਰ ਉਹਦੇ ਵਿੱਚ ਜਿਹੜਾ ਹੈਗਾ ਰੀਹੈਬਿਲਿਟੇਸ਼ਨ, ਰੀਸੈਟਲਮੈਂਟ, ਜਿਹੜੇ ਪਿੰਡ ਦੇ ਵਿੱਚੋਂ ਤਿੰਨ ਸੌ ਤਿਰਾਸੀ ਏਕੜ ਪਿੰਡ ਦੀ ਜ਼ਮੀਨ ਚਲੇ, ਇੱਕ ਪਿੰਡ ਉਜੜ ਜਾਣਾ। ਜਦ ਪਿੰਡ ਦੀ ਜ਼ਮੀਨ ਗਏ, ਖੇਤੀ ਵਾਲੀ ਗਏ, ਖੇਤੀ ਕਰਨ ਵਾਲੇ ਖੇਤ ਮਜ਼ਦੂਰ ਗਏ, ਜਿਹੜੇ ਪਿੰਡ ਦੇ ਵਿੱਚ ਛੋਟੇ ਦੁਕਾਨਦਾਰ ਆ, ਚਾਹੇ ਇਹਨਾਂ ਦੇ ਵਿੱਚ ਨਾਲ ਕਿਸੇ ਮਨਰੇਗਾ ਵਰਕਰ ਆ, ਹੋਰ ਜਿਹੜੇ ਵੀ ਜਿੰਨੇ ਵੀ ਹੈਗੇ ਆ, ਇਹ ਸਾਰੇ ਉੱਜੜ ਜਾਣਗੇ, ਪਿੰਡ ਦਾ ਉਜਾੜਾ, ਉਹ ਕਿੱਥੇ ਮੁੜ ਕੇ ਵਸਾਉਣਾ? ਰੀਹੈਬਿਲਿਟੇਸ਼ਨ, ਉਹਨਾਂ ਰੀਸੈਟਲਮੈਂਟ, ਉਹਨਾਂ ਨੂੰ ਕਾਹਦੇ ਨਾਲ ਉਹਨੇ ਆਪਣੇ ਦੁਆਰਾ ਕਰਨਗੇ,
ਅੱਛਾ, ਦੇਖੋ ਪੰਚਾਇਤ ਭੰਗ ਹੋ ਜਾਣੀ ਹੈ, ਤੁਸੀਂ ਆਪਣੇ ਮਸਲੇ ਆ ਮੁੱਦੇ ਕਿਹਦੇ ਕੋਲ ਲੈ ਕੇ ਜਾਓਗੇ
ਉਹ ਵੀ ਜਾਣੇ ਆ। ਨਾਲੇ ਇਹਦੇ ਵਿੱਚ ਇੱਕ ਹੋਰ ਹੈ ਜੀ ਐਕਟ ਦੇ ਵਿੱਚ, ਜੇ ਇਹਨਾਂ ਨੇ ਪੀਆਰਪੀ ਕਾਨੂੰਨ ਚ ਲੈਣੀ ਹੋਵੇ ਜ਼ਮੀਨ, ਸੈਕਸ਼ਨ ਦਸ ਦੇ ਅੰਡਰ, ਇਹ ਸਿਵਾਏ ਕਲੌਜ਼ ਦਸ ਦੇ ਵਿੱਚ ਸਿਵਾਏ ਸੜਕਾਂ ਦੇ, ਰੇਲਵੇ ਦੇ, ਪਾਵਰ ਲਾਈਨਾਂ ਦੇ ਔਰ ਆਪਣੇ ਨਹਿਰਾਂ ਦੇ, ਇਹ ਜ਼ਮੀਨ ਨਹੀਂ ਲੈ ਸਕਦੇ।
ਜੀ? ਕਲੋਜ਼ ਦਾ
ਹੁਣ ਇਹ ਲੈ ਰਹੇ ਆ ਘਰਾਂ ਲਈ, ਇਹ ਐਕਟ ਦੀ ਸਿੱਧੀ ਉਲੰਘਣਾ ਆ। ਔਰ ਦੂਸਰੀ ਗੱਲ ਇਹ ਆ ਕਿ ਐਕਟ ਦੇ ਵਿੱਚ ਇਹਨਾਂ ਨੇ ਆਪਣੇ ਹਿਸਾਬ ਨਾਲ ਸੋਧ ਕਰ ਲੈਣੀ ਆ।
ਨਾਲੇ ਉੱਨੀ ਸੌ ਚੁਰਾਨਵੇਂ ਦਾ ਜਿਹੜਾ ਇੱਕ ਐਕਟ ਹੈ, ਉਹਦੇ ਹਿਸਾਬ ਨਾਲ ਪਿੰਡ ਪਿੰਡਾਂ ਦਾ ਸ਼ਹਿਰੀਕਰਨ ਨਹੀਂ ਹੋ ਸਕਦਾ।
ਉੱਨੀ ਸੌ ਪਚਾਨਵੇਂ ਦਾ, ਚੁਰਾਨਵੇਂ ਦਾ, ਜਿੱਥੇ ਜਿੱਥੇ ਅੱਜ ਤੱਕ ਪਹਿਲਾਂ ਹੋ ਚੁੱਕੀਆਂ ਜੀ, ਮੋਹਾਲੀ ਵਸਿਆ ਨਹੀਂ। ਤੁਸੀਂ ਅੱਜ ਦੇਖੋ ਸੋਸ਼ਲ ਮੀਡੀਆ ਦਾ ਜ਼ਮਾਨਾ, ਆਪਾਂ ਸੋਸ਼ਲ ਮੀਡੀਆ ਤੇ ਬਿਆਨ ਦੇ ਰਹੇ ਆ। ਤੁਸੀਂ ਦੇਖੋ ਹੁਣ ਫੇਸਬੁੱਕ ਤੇ ਜਿੱਥੇ ਮਾਨਸਾ, ਬਠਿੰਡਾ, ਜਗਰਾਉਂ, ਜਿੱਥੇ ਪੂੜਾਂ ਦੀਆਂ ਕਲੋਨਾਂ ਕੱਟੀਆਂ ਹੋਈਆਂ ਆ, ਉਹ ਕਲੋਨੀਆਂ ਦੇ ਵਿੱਚ ਘਾਹ ਉੱਗਿਆ ਹੋਇਆ ਆ, ਕੋਈ ਨਹੀਂ ਲੈ ਰਿਹਾ। ਮੋਹਾਲੀ ਜਿਹੜਾ ਹਲੇ ਤੱਕ ਉਹ ਡਿਵੈਲਪ ਨਹੀਂ ਹੋਇਆ, ਮੋਹਾਲੀ ਦੇ ਵਿੱਚ ਹਲੇ ਤੱਕ ਸਾਰੇ ਨਹੀਂ ਫਲੈਟ ਖਾਲੀ ਪਏ ਆ। ਜਿਨ੍ਹਾਂ ਨੂੰ ਪਹਿਲਾਂ ਲੈਂਡ ਪੂਲਿੰਗ ਗਈ ਆ, ਉਹਨਾਂ ਲੋਕਾਂ ਨੂੰ ਹਾਲੇ ਤੱਕ ਪਲਾਟ ਨਹੀਂ ਮਿਲੇ। ਇਹਦਾ ਸਿੱਧਾ ਉਜਾੜਾ ਉਜਾੜਾ ਆ।
ਜਿਹੜੇ ਤੁਸੀਂ ਕਹਿੰਦੇ ਸਾਨੂੰ ਪੁੱਛਿਆ ਗਿਆ, ਇਹਨਾਂ ਨੇ ਸੱਤਰ ਪਰਸੈਂਟ ਸਰਵੇ ਦਾ ਕੀ, ਇਹਨਾਂ ਨੇ ਸਾਡੇ ਨਾਲ ਸਲਾਹ ਤੱਕ ਨਹੀਂ ਕੀਤੀ। ਔਰ ਜਿਹੜੇ ਪਿੰਡ ਉਜੜੂਗਾ ਉਹਦਾ ਕੀ ਮੁਰੇ ਇਹਨਾਂ ਨੇ ਕੋਈ ਰੱਖਿਆ ਨਹੀਂ,
ਅੱਛਾ, ਸੋਸ਼ਲ ਇੰਪੈਕਟ ਕੀ ਹੈ ਤੁਹਾਨੂੰ? ਚਲੋ ਮੰਨ ਲੈਂਦੇ ਆ ਪੈਸੇ ਦੇ ਵੀ ਦੋਗੇ, ਤੁਸੀਂ ਕੰਮ ਕੀ ਕਰੋਗੇ?
ਕੋਈ ਕੰਮ ਕੋਈ ਨਹੀਂ ਰਹਿਣਾ ਜੀ। ਜਦ ਜ਼ਮੀਨ ਹੀ ਚਲੇ ਗਈ, ਸਾਡੇ ਕੋਲ ਪਲਾਟ ਆ, ਜਰਾ ਪਲਾਟ ਦੀ ਚਲੋ ਗੱਲ ਕਰੀਏ ਜੀ, ਇਹ ਪਾਲਿਸੀ ਦੇ ਵਿੱਚ ਦੇਖੋ ਕਿੰਨਾ ਵਿਰੋਧਾਭਾਸ ਆ। ਇਹ ਅਫੋਰਡੇਬਲ ਹਾਊਸਿੰਗ ਲਈ ਕਹਿੰਦੇ ਆ, ਠੀਕ ਹੈ ਜੀ। ਅਫੋਰਡੇਬਲ ਹਾਊਸਿੰਗ ਮਤਲਬ ਗਰੀਬ ਬੰਦਿਆਂ ਨੂੰ ਸਸਤੇ ਕਰ ਦੇਣੇ ਆ। ਜਿਹੜੇ ਇਹ ਜ਼ਿਮੀਂਦਾਰ ਨੂੰ ਸਮਝਾਉਂਦੇ ਆ, ਸਾਡੇ ਕੋਲੋਂ ਨੇ ਇੱਕ ਏਕੜ ਲੈ ਕੇ ਜਿਹੜਾ ਸਾਨੂੰ ਦੋ ਕਨਾਲਾਂ ਜਗ੍ਹਾ ਦੇਣੀ ਆ, ਉਹ ਸਾਨੂੰ ਸਮਝਾਉਂਦੇ ਆ ਵੀ ਤੁਹਾਡਾ ਜਿਹੜਾ ਰਿਹਾਇਸ਼ੀ ਪਲਾਟ ਆ ਤੀਹ ਹਜ਼ਾਰ ਗਜ ਦੇ ਹਿਸਾਬ ਨਾਲ ਆ, ਠੀਕ ਹੈ ਜੀ, ਤਿੰਨ ਕਰੋੜ ਦਾ ਦੱਸਦੇ ਆ ਜ਼ਿਮੀਂਦਾਰ ਨੂੰ। ਜਿਹੜੇ ਗਰੀਬ ਲੋਕ ਕੋਈ ਚਾਰ ਮਰਲੇ ਪੰਜ ਮਰਲੇ ਦਾ ਵੀ ਘਰ ਲਊਗਾ, ਦੋ ਸੌ ਢਾਈ ਸੌ ਗਜ ਦਾ ਲਊਗਾ। ਜਿਹੜਾ ਢਾਈ ਸੌ ਗਜ ਆ, ਜਿਹਦਾ ਜ਼ਿਮੀਂਦਾਰ ਨੂੰ ਕਹਿੰਦੇ ਤੀਹ ਹਜ਼ਾਰ ਦੇ ਗਜ ਆ, ਪਝੱਤਰ ਲੱਖ ਦਾ ਇੱਕ ਪਲਾਟ ਹੋ ਗਿਆ। ਪੰਜਾਬ ਦਾ ਕਿਹੜਾ ਬੰਦਾ ਆ ਪੰਜ ਮਰਲੇ ਦਾ ਪਝੱਤਰ ਲੱਖ ਦਾ ਗਰੀਬ ਬੰਦਾ ਪਲਾਟ ਲਊਗਾ? ਉਹਦੇ ਉੱਤੇ ਮੁੜ ਕੇ ਜਿਹੜੇ ਛੱਤਣਾ ਆ, ਛਤੌ ਤੇ ਉਹ ਵੱਖਰੀ ਆ। ਇਹ ਕਹਿੰਦੇ ਕੁਛ ਆ, ਕਰਦੇ ਕੁਛ ਆ। ਪਹਿਲਾਂ ਇਹ ਤੀਹ ਹਜ਼ਾਰ ਤੋਂ ਸ਼ੁਰੂ ਹੋਏ, ਪੰਜਾਹ ਤੋਂ ਹੁਣ ਲੱਖ ਕਹਿੰਦੇ ਆ। ਸਾਰੇ ਪੰਜਾਬ ਨੂੰ ਪਤਾ ਜੀ, ਲੱਖ ਰੁਪਈਆ ਜੇ ਪੈਂਹਠ ਹਜ਼ਾਰ ਏਕੜ ਆ, ਛੇ ਸੌ ਪੰਜਾਹ ਕਰੋੜ ਰੁਪਈਆ ਬਣ ਜਾਂਦਾ ਜੀ ਸਾਲ ਦਾ। ਕੀ ਸਰਕਾਰ ਕੋਲ ਇੰਨੇ ਪੈਸੇ ਹੈਗੇ ਇੰਨੇ ਛੇ ਸੌ ਪੰਜਾਹ ਕਰੋੜ ਦੇਣ ਦੇ?
ਤਨਖਾਹ ਦੇਣ ਨੂੰ ਪੈਸੇ ਨਹੀਂ।
ਸਰਕਾਰ ਦੇ ਆਪਣੇ ਕਰਮਚਾਰੀਆਂ ਨੂੰ ਤਨਖਾਹਾਂ ਨਹੀਂ ਮਿਲਦੀਆਂ ਮੌਕੇ ਸਿਰ। ਇਹ ਤਾਂ ਇਹਨਾਂ ਨੇ ਸਾਡੇ ਕੋਲੋਂ ਲੈ ਕੇ ਲੁੱਟ ਕੇ ਸਾਨੂੰ ਵਿਹਲੇ ਕਰਕੇ ਉਜਾੜ ਕੇ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਵੱਡੇ ਵੱਡੇ ਕਾਰਪੋਰੇਟ ਘਰਾਣਿਆਂ ਅਤੇ ਅਦਾਰਿਆਂ ਨੂੰ ਉਹਨਾਂ ਨੂੰ ਜ਼ਮੀਨਾਂ ਦੇਣੀਆਂ, ਉਹਨਾਂ ਤੋਂ ਪੈਸੇ ਲੈਣੇ ਆ ਆਪਣੀਆਂ।
ਅਸੀਂ ਨਹੀਂ ਦਿੰਦੇ
ਇਹਨਾਂ ਨੇ ਕਹਿੰਦੇ ਕਰ
ਅੱਛਾ, ਉਜਾੜਾ ਇੱਕ ਮਿੰਟ, ਉਜਾੜਾ ਕਿੰਨਾ ਕੁ ਹੁੰਦਾ ਫਿਰ, ਕਿੰਨੇ ਕਿਸਾਨ ਉਜੜਦੇ ਆ?
ਹਾਲਤ ਵਿੱਚ ਨਹੀਂ ਜ਼ਮੀਨ ਦੇਣੀ।
ਉਜਾੜਾ ਪਿੰਡ ਉਹਨਾਂ ਸਾਡੇ ਜਿੱਥੇ ਤੁਸੀਂ ਨਹਿਰ ਤੋਂ ਲੈ ਕੇ ਪਏ ਸਾਰੇ ਜੱਬੋਵਾਲ ਤੱਕ, ਗੁਜਰਪੁਰ, ਮੱਲਪੁਰ, ਭੀੜ ਦੀ ਹੱਦ ਤੱਕ ਸਾਰਾ ਪਾਣੀ ਉਜੜਦਾ,
ਸਾਰਾ ਪਿੰਡੇ ਉੱਜੜਦਾ, ਜੱਬੋਵਾਲ, ਮਲਪੁਰ, ਜੱਬੋਵਾਲ, ਭੀੜ ਸਾਰੀ ਸਾਰੀ ਸਾਡੀ ਮਾਲੋ ਜੱਬੋਵਾਲ ਸਾਰੀ ਜ਼ਮੀਨ ਅਸੀਂ ਨਹੀਂ ਦੇਣੀ।
ਸਾਰਾ ਉਜਾੜਾ ਹੋ ਰਿਹਾ ਜੀ।
ਅਸੀਂ ਨਾ ਦੇਣ ਦੇਣੀ ਆ ਭਗਵੰਤ ਮਾਨ ਨੂੰ, ਨਾ ਦੇਣੀ ਆ ਕੇਜਰੀਵਾਲ ਨੂੰ। ਜਿੱਦਾਂ ਵੀ ਮਰਜ਼ੀ ਆ ਆ ਜਾਵੇ, ਆ ਕੇ ਅਸੀਂ ਗੱਲਬਾਤ ਸਾਰੇ ਹੁਣ ਸਾਰੇ ਸਾਰੇ
ਜੀ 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 ਸਰਪੰਚ ਸਾਹਿਬ, ਮੈਂ ਗੱਲ ਕਰਦਾ ਇੱਕ ਮਿੰਟ। ਆਪਣੀ ਹੁਣ ਕਾਲ ਕੀ ਸੀ ਅੱਜ ਦੀ?
ਅੱਜ ਦੀ ਕਾਲ ਸਾਡੀ ਜੀ, ਜਿੱਦਾਂ ਸੰਯੁਕਤ ਕਿਸਾਨ ਮੋਰਚੇ ਨੇ ਸਾਰੇ ਪੰਜਾਬ ਵਿੱਚ ਟਰੈਕਟਰ ਮਾਰਚ ਦੀ ਕਾਲ ਦਿੱਤੀ ਆ।
ਕਾਲ ਦਿੱਤੀ ਆ ਜੀ।
ਹੁਣ ਕਿੰਨੇ ਵਜੇ ਟਰੈਕਟਰ ਮਾਰਚ ਸ਼ੁਰੂ ਹੋਊਗਾ?
ਅਸੀਂ ਅੱਜ ਸਰ ਬਸ ਅਸੀਂ ਸ਼ੁਰੂ ਹੋਣ ਲੱਗੇ ਹਾਂ, ਬਸ ਇਹਦਾ ਤੁਹਾਡੀ ਬਾਈਟ ਦੇਣੀ ਆ ਤੇ ਤਿਆਰ ਤਿਆਰੀ ਸਾਰੀ ਹੋਈ ਹੋਆ।
ਬਸ ਸ਼ੁਰੂ ਆ ਜੀ, ਬਸ ਸ਼ੁਰੂ ਹੋਣ ਲੱਗੇ ਸਾਰੀ ਸਾਰੀਆਂ ਜਥੇਬੰਦੀਆਂ
ਚਲੋ ਤੁਸੀਂ ਤਾਂ ਆਪਣਾ ਆਪਣਾ ਪਰਿਵਾਰ ਹੀ ਆ। ਇੱਕ ਗੱਲ ਦੱਸੋ, ਕੋਈ ਦਬਾਅ, ਕੋਈ ਪ੍ਰੈਸ਼ਰ ਤੁਹਾਡੇ ਤੇ ਸਰਕਾਰ ਦਾ ਹੋਵੇ?
ਨਹੀਂ ਸਰਦੇ ਪ੍ਰੈਸ਼ਰ ਨਹੀਂ, ਸਾਡੇ ਸਰਕਾਰ ਜਦੋਂ ਆਉਂਦੇ ਆ ਸਾਡੇ ਪਿੰਡ ਚੋਂ ਤਹਿਸੀਲਦਾਰ ਸਾਹਿਬ, ਕਾਨੂੰਗੋ, ਪਟਵਾਰੀ ਆਉਂਦੇ ਆ ਵੀ ਤੁਸੀਂ ਆਪਣੀ ਸਹਿਮਤੀ ਦਿਓ, ਕੈਂਪ ਆ।
ਸਾਰੇ ਆਏ ਆ। ਅਸੀਂ ਨਹੀਂ ਦੇਣੀ,
ਹੁਣ ਮੈਨੂੰ ਹਾਲੇ ਹੋਰ ਹਾਲੇ ਪੰਦਰਾਂ ਮਿੰਟ ਪਹਿਲਾਂ ਪਟਵਾਰੀ ਦਾ ਫੋਨ ਆ ਕੇ ਹਟਿਆ, ਕਹਿੰਦੇ ਜੀ ਐਸਡੀਐਮ ਮੈਡਮ ਕਹਿੰਦੇ ਆ ਕੈਂਪ ਲਾਉਣਾ। ਮੈਂ ਉਹਨੂੰ ਸਾਥ ਜਦੋਂ ਮੈਂ ਕਿਹਾ ਅਸੀਂ ਨਹੀਂ ਕੈਂਪ ਲਾਉਣਾ, ਅਸੀਂ ਪਾਲਿਸੀਆਂ ਸਮਝੇ ਹੋਏ ਆ, ਅਸੀਂ ਨਹੀਂ ਕੈਂਪ ਵੀ ਨਹੀਂ ਲਾਉਣਾ
ਅਸੀਂ ਨਹੀਂ ਲਵਾਉਣਾ ਕੈਂਪ।
ਤੁਸੀਂ ਉਹਨਾਂ ਨੂੰ ਕਿਹਾ ਕਿ ਸਾਡੇ ਸਵਾਲਾਂ ਦੇ ਕੀ ਜਵਾਬ ਦੇ ਦੋਗੇ ਤੁਸੀਂ?
ਕੋਈ। ਮੈਂ ਕਿਹਾ ਜੀ ਉਹਨਾਂ ਕੋਲ ਹੈ ਹੀ ਕੁਝ ਨਹੀਂ।
ਅੱਛਾ, ਇੱਕ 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 ਤੁਸੀਂ ਮਤੇ ਪਾਏ ਆ ਕਿ ਗ੍ਰਾਮ ਸਭਾ ਜਿਹੜੇ ਰਜਿਸਟਰ ਕਾਰਵਾਈ ਵਾਲਾ ਹੁੰਦਾ ਹੈ, ਕਾਰਵਾਈ ਰਜਿਸਟਰ, ਉਹ ਉਹਦੇ ਅਕੋਰਡਿੰਗ ਮਤਾ ਪਾ ਦਿੱਤਾ,
ਹਾਂਜੀ, ਉਹਦੇ ਅਕੋਰਡਿੰਗ ਵੀ ਮਤਾ ਅਸੀਂ ਪਾ ਰਹੇ ਹਾਂ ਜੀ, ਸਾਡੇ ਤਿਆਰ ਆ। ਦੂਜੇ ਪੰਚਾਇਤ ਦਾ ਮਤਾ ਵੀ ਪਹਿਲਾਂ ਹੀ ਦੇ ਚੁੱਕੇ ਆ। ਅਸੀਂ ਦੋ ਤਰੀਕ ਨੂੰ ਹੀ ਡੀਸੀ ਸਾਹਿਬ ਨੂੰ ਮਤਾ ਗਵਰਨਰ ਪੰਜਾਬ ਗਲਾਟਾਂ ਦੇ, ਉਹਦੇ ਵਿੱਚ ਅਸੀਂ ਸਾਰੇ ਕੱਲੇ ਕੱਲੇ ਕਿਸਾਨ ਨੇ ਆਪਣੇ ਆਪਣੇ ਜ਼ਮੀਨ ਦਾ ਖਸਰਾ ਨੰਬਰ ਵੇਰਵਾ ਪਾ ਕੇ ਦਿੱਤਾ।
ਉਹ ਤੁਸੀਂ ਪਾਤਾ। ਕਿੰਨੇ ਪਰਸੈਂਟ ਲੋਕਾਂ ਨੇ?
ਕਿੱਦਾਂ
ਸਾਡੇ ਕੋਲ ਤਾਂ ਸੌ ਨੰਬਰ ਦੇ ਦਿੱਤਾ, ਸਾਡੇ ਤਾਂ ਨੱਬੇ ਪਚਾਨਵੇਂ, ਉਹ ਵੀ ਪਾ ਰਹੇ, ਉਹ ਵੀ ਤਿਆਰੀ
ਚਲੋ ਹੁਣ ਕਾਰਵਾਈ ਰਜਿਸਟਰ 'ਚ ਪਾ ਦੋਗੇ ਤੁਸੀਂ?
ਸਭ ਕਾ ਪਾ ਲੈਣਾ ਜੀ।
ਹੈ ਜੀ, ਸਭ ਕੁਝ ਪਾ ਰਹੇ ਆ।
ਚਲੋ ਪਿੱਛੇ ਵੀ ਤਿਆਰੀ ਹੈ।
ਹਾਂਜੀ।
ਮੈਂ ਸਰਪੰਚ ਸਾਹਿਬ ਦੀ ਬਾਈਟ ਲੈ ਲਵਾਂ ਜੀ।
ਅਸੀਂ ਤਾਂ ਜੀ ਇਹ ਗੌਰਮੈਂਟ ਨੂੰ ਬੇਨਤੀ ਕਰਦੇ ਆ ਵੀ ਜਿਹੜੇ ਵੀ ਇਹ ਨਾ ਇਹਨੀ ਸਕੀਮ ਲਿਆਂਦੀ ਆ, ਸਾਰੀ ਸਰਾਸਰ ਗਲਤ ਆ। ਇਹਨਾਂ ਨੂੰ ਇਹਨਾਂ ਸਕੀਮਾਂ ਦੀ ਖਾਤਰ ਜ਼ਿਮੀਂਦਾਰ ਨੂੰ ਉਜਾੜਨ ਨਾ। ਅਸੀਂ ਰੋਟੀ ਰੋਜੀ ਖਾਣੀ ਆ ਜ਼ਿਮੀਂਦਾਰ ਨੇ ਸਾਰੀ ਜ਼ਮੀਨ ਤੋਂ। ਇਹ ਜਿਹੜੇ ਕੰਮ ਕਰਦੇ ਆ, ਇਹ ਵਧੀਆ ਨਹੀਂ ਹੈ। ਇਹਨਾਂ ਨੂੰ ਅਸੀਂ ਸਬਕ ਸਿਖਾਉਣਾ ਜ਼ਰੂਰ।
ਹੁਣ ਡਟੇ ਆ, ਡਟੇ ਆ ਤੁਸੀਂ?
ਹੁਣ ਜੀ ਸਭ ਇਕੱਠੇ ਆ ਜੀ।
ਹਾਂ, ਕਿਉਂਕਿ ਕਈ ਵੇਲੇ ਸਰਕਾਰ ਖਦੇੜਨ ਦੀ ਕੋਸ਼ਿਸ਼ ਕਰਦੀ ਆ, ਫਿਰ ਜਾਂਦੇ ਤਾਂ ਨਹੀਂ ਕਿਤੇ।
ਗੱਲ ਵੀ ਨਹੀਂ ਜੀ, ਸਾਡੇ ਤਾਂ ਕੋਈ ਬੰਦਾ ਨਹੀਂ ਜਾਊਗਾ ਜੱਬੋਵਾਲ ਮਹਾਲੋਂ ਦੇ ਵਿੱਚ।
ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਹੁਸਨ ਲਾਲ ਲੰਬੜਦਾਰ, ਸਾਬਕਾ ਸਰਪੰਚ ਜੱਬੋਵਾਲ।
ਠੀਕ ਹੈ ਲੰਬੜਦਾਰ ਸਾਹਿਬ। ਭੰਗਲਾ ਤੋਂ ਸਰਪੰਚ ਸੰਦੀਪ ਜੀ ਆਏ ਨੇ ਜੀ। ਸਰਪੰਚ ਸਾਹਿਬ,
ਦੇਖੋ ਜੀ, ਪਹਿਲਾਂ ਤਾਂ ਮੇਰਾ ਪੀਬੀ ਬੱਤੀ ਦਾ ਬਹੁਤ ਬਹੁਤ ਧੰਨਵਾਦ। ਮੈਂ ਤਾਂ ਅੱਜ ਇਸ ਗੱਲ ਦੀ ਖੁਸ਼ੀ ਆ ਕਿ ਸਾਰੇ ਕਿਸਾਨ ਜਥੇਬੰਦੀਆਂ ਇੱਕ ਥਾਂ ਇਕੱਠੀਆਂ ਹੋਈਆਂ ਆ, ਇੱਕ ਝੰਡੇ ਥੱਲੇ ਆ ਇਕੱਠੇ ਹੋਏ ਆ। ਔਰ ਦੂਜੀ ਗੱਲ, ਇਹ ਭਗਵੰਤ ਮਾਨ ਨੂੰ ਇਹ ਨਹੀਂ ਪਤਾ ਕਿ ਕਿਸਾਨ ਜਥੇਬੰਦੀਆਂ ਨੇ ਤਾਂ ਸਾਰਿਆਂ ਨੇ ਮੋਦੀ ਝੁਕਾ ਲਿਆ ਸਕੇ ਤਾਂ ਹੈ ਹੀ ਗਿਆ ਆ। ਬਾਕੀ ਇਹ ਆ, ਇਹਨੂੰ ਇਹ ਨਹੀਂ ਪਤਾ ਕਿ ਜੇ ਇਦਾਂ ਜ਼ਮੀਨਾਂ ਦੇਣ ਲੱਗੇ ਤਾਂ ਅਨਾਜ ਕਿੱਥੇ ਪੈਦਾ ਹੋਣਾ। ਫੇਰ ਤੇ ਭਗਵੰਤ ਮਾਨ ਦੇ ਜਾਂ ਕਿਸੇ ਸਰਕਾਰ ਦੇ, ਕੇਜਰੀਵਾਲ ਦੇ ਕੋਠਿਆਂ ਤੇ ਲਾਣਾ ਪਊਗਾ। ਜੋ ਆ ਦੋ ਹਜ਼ਾਰ ਪੰਜਾਹ ਦੀ ਜਿੱਦਾਂ ਨੈੱਟ ਤੇ ਸੂਚੀ ਚੱਲਦੀ ਆ ਬਈ ਕੋਠਿਆਂ ਦੇ ਫਸਲ ਲਾਣੀ ਪੈਣੀ ਆ।
ਫਲੈਟਾਂ ਤੇ ਲਾਵਾਂਗੇ।
ਭਗਵੰਤ ਮਾਨ ਨੂੰ ਇਹ ਨਹੀਂ ਪਤਾ ਕਿ ਕਰੋੜਾਂ ਦੀ ਜ਼ਮੀਨ ਦੇਣ ਦੀ ਗੱਲ ਨਹੀਂ, ਮਸਲਾ ਆਉਣ ਵਾਲੀ ਨਸਲਾਂ ਦਾ।
ਓਏ ਸਾਡੀ ਧਰਤੀ ਮਾਂ ਆ।
ਹਾਂ, ਧਰਤੀ ਮਾਂ ਅਸੀਂ ਕਿੱਦਾਂ ਬਿਨਾਂ ਕਿਸੇ ਦੇ, ਅਸੀਂ ਇਸ ਲਈ ਸਾਰੇ ਵਿਰੋਧ ਚ ਵਾ ਇਹਦੇ, ਇੱਕ ਮੁੱਠ ਵਾ, ਸਾਰੇ ਸਾਰੇ ਲੜਾਂਗੇ।
ਤੁਸੀਂ ਸੌ ਪਿੰਡਾਂ ਦੇ ਸਰਪੰਚ ਆ, ਸਾਰੇ ਨਾਲ ਆ ਕਿ ਟੁੱਟੇ ਹੋਏ ਆ?
ਹਾਂ, ਸਾਰੇ ਨਾਲ ਵਾ, ਸਾਰੇ ਸਾਰੇ ਨਾਲ ਵਾ।
ਚਲੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ ਜੀ।
ਇਹ ਤੋਂ ਜੜ।
ਪੰਚ ਸਾਹਿਬ ਦੋ ਆਪਣੇ ਵਿਚਾਰ ਫਟਾਫਟ।
ਹਾਂਜੀ ਭਾਈ, ਕੀ ਹਾਲ ਚਾਲ? ਦੇਖੋ, ਜਿਹੜੀ ਇਹ ਲੈਂਡ ਪੂਲਿੰਗ ਨੀਤੀ ਆ, ਬੜੀ ਹੀ ਘਾਤਕ ਹੈ। ਅੱਜ ਮਹਾਲੋਂ ਨਾ ਹੋਇਆ ਆ, ਕੱਲ ਨੂੰ ਹੋਰ ਪਿੰਡਾਂ ਨਾਲ ਹੋਣਾ ਹੈ। ਉਹਨੀ ਇਹ ਸ਼ੁਰੂਆਤ ਕੀਤੀ ਆ ਵੀ ਮਹਾਲੋਂ ਨੂੰ ਕਾਬੂ ਲੈ ਲਈਏ, ਐਨ ਆਰ I belt ਵਾ, ਜੇ ਮਹਾਲੋਂ ਨੂੰ ਅਸੀਂ ਕਾਬੂ ਲੈ ਲਿਆ ਤਾਂ ਬਾਕੀ ਪਿੰਡ ਵੀ ਹੋ ਜਾਣੇ। ਅਸੀਂ ਇਹਦਾ ਸਖਤ ਸ਼ਬਦਾਂ 'ਚ ਵਿਰੋਧ ਕਰਦੇ ਆ ਔਰ ਨਾਲ ਹੀ ਸਾਡਾ ਸਾਰਾ ਪਿੰਡ, ਆਲੇ ਦੁਆਲੇ ਦੇ ਨਗਰ ਜਿਹੜੇ ਆ, ਇਸ ਮੁਹਿੰਮ ਵਿੱਚ ਸ਼ਾਮਲ ਹੋਇਆ। ਇਹਨੂੰ ਬੰਦ ਕਰਾ ਕੇ ਹੀ ਸਾਹ ਲਵਾਂਗੇ।
ਡਟ ਕੇ ਖੜੇ ਆ ਜੇ ਪ੍ਰੈਸ਼ਰ ਪੈ ਗਿਆ ਕੋਈ?
ਨਹੀਂ, ਪ੍ਰੈਸ਼ਰ ਚੱਲਾਂਗੇ ਜੀ, ਹਰ ਪ੍ਰੈਸ਼ਰ ਲਈ ਅਸੀਂ ਤਿਆਰ ਹਾਂ।
ਜੇ ਖੇਤਾਂ 'ਚ ਵੜ ਗਏ ਆ ਕੇ, ਹੈਂ, ਜੇ ਸਮਝਾਉਣ ਆ ਗਏ, ਜੇ ਜੇ ਪੈਸੇ ਦੇਤੇ,
ਖੇਤਾਂ 'ਚੋਂ ਕੱਢਾਂਗੇ ਬਾਹਰ, ਇੰਨੀ ਇੰਨੀ ਤਾਕਤ ਰੱਖਦੇ ਹਾਂ। ਸਮਝਾ ਨਹੀਂ ਸਮਝਾਂਗੇ, ਇਸ ਲਈ ਨਹੀਂ ਮੈਂ ਪੈ ਗਿਆ, ਪੈਸੇ ਦੀ ਵੀ ਨਹੀਂ ਲੋੜ ਪਊਗੀ। ਪੈਸੇ ਸਾਡੀ ਐਨ ਆਰ I belt ਕੋ ਬਹੁਤ ਆ ਜੀ।
ਇਹ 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 ਜਾਗਦੀ ਜ਼ਮੀਰਾਂ ਦੀ ਗੱਲ ਹੈ।
ਬਿਲਕੁਲ ਬਿਲਕੁਲ।
ਚਲੋ ਬਹੁਤ ਸ਼ੁਕਰੀਆ। ਕੱਢੋ ਜੀ ਆਪਣੀ ਗੱਡੀ ਵੀ ਕੱਢੋ ਵਿਜੇ।